ਹਾਂਜੀ ਦੋਸਤੋ, ਕੀ ਹਾਲ ਚਾਲ ਆ? ਪਹੁੰਚੇ ਆਪਾਂ ਮਾਘੀ ਮੇਲੇ AGAM Stud Farm. ਬਾਕੀ ਬਾਈਆਂ ਨਾਲ ਕਰਾਂਗੇ ਆਪਾਂ ਗੱਲਬਾਤ, ਕਿੰਨੇ ਘੋੜੀਆਂ ਤੇ ਘੋੜੇ ਲੈ ਕੇ ਮਾਘੀ ਮੇਲੇ ਪਹੁੰਚੇ ਆ, ਤੇ ਕਰਦੇ ਆ ਬਾਈਆਂ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਆਪਣਾ ਨਾਂ ਜੀ?
ਮੇਰਾ ਨਾਮ ਜਗਮੀਤ ਸਿੰਘ ਹੈ ਜੀ।
ਠੀਕ ਆ ਜੀ। ਪਿੰਡ ਤੇ ਆਪਣਾ ਐਡਰੈਸ ਬੋਲ ਦਿਓ ਜੀ ਪੂਰਾ।
ਪਿੰਡ ਖੇਮਾ ਖੇੜਾ ਜੀ।
ਠੀਕ ਆ।
ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਜੀ, ਤਹਿਸੀਲ ਮਲੋਟ ਹੈ ਜੀ।
ਠੀਕ ਆ ਜੀ। ਠੀਕ ਆ। ਆਪਣੇ ਸਟੱਡ ਫਾਰਮ ਦਾ ਨਾਮ ਹੀ ਬੋਲ ਦਿਓ ਜੀ।
ਅਗਮ AGAM Stud Farm ਜੀ।
ਠੀਕ ਆ। ਮੇਲੇ 'ਚ ਅੱਜ ਕਿੰਨੇ ਘੋੜਾ ਘੋੜੀਆਂ ਘੋੜੇ ਲੈ ਕੇ ਪਹੁੰਚੇ ਹੋ ਜੀ?
ਵੀਰੇ ਦਸ ਲੈ ਕੇ ਆਏ ਸੀਗੇ ਤੇ ਛੇ ਰਹਿ ਗਏ, ਚਾਰ ਸੇਲ ਕਰਤੇ।
ਅੱਛਾ ਜੀ। ਠੀਕ ਆ। ਜਿਹੜਾ ਆਪਾਂ ਸਾਹਮਣੇ ਵੇਖ ਰਹੇ ਆ, ਇਹ ਘੋੜਾ ਜਾਂ ਘੋੜੀ ਆ?
ਇਹ ਬੱਚੀ ਹੈ ਜੀ,
ਬੱਚੀ ਆ ਘੋੜੀ। ਠੀਕ ਆ।
ਨਕੰਦ ਬੱਚ- ਬੱਚੀ ਹੈ ਜੀ ਇਹ।
ਕਿੰਨੇ ਚਿਰ ਦੀ ਹੋ ਗਈ ਹੈ ਜੀ?
ਇਹ ਮੰਨ ਲਓ ਦੋ ਸਾਲ ਦੀ ਹੋ ਗਈ ਵੀਰੇ, ਦੋ ਦੰਦ ਸ਼ੁਰੂ ਹੋਈ ਹੈ।
ਠੀਕ ਆ ਜੀ। ਤੇ ਹਾਈਟ ਕੀ ਹੋ ਗਈ ਇਹਦੀ?
ਹਾਈਟ ਵੀਰੇ ਬਾਹਠ ਪਲੱਸ ਹੈ ਜੀ।
ਬਾਹਠ ਪਲੱਸ।
ਹਾਂਜੀ।
ਤੇ ਆਪਾਂ ਨੂੰ ਇਸ ਕੰਮ ਤੇ ਕਿੰਨਾ ਟਾਈਮ ਹੋ ਗਿਆ ਜੀ?
ਵੀਰੇ ਛੇ ਸੱਤ ਸਾਲ ਹੋ ਗਏ ਸਾਨੂੰ ਇਸ ਕੰਮ 'ਚ ਆਇਆ ਨੂੰ।
ਛੇ ਸੱਤ ਸਾਲ।
ਹਾਂਜੀ।
ਠੀਕ ਆ। ਆਪਣੇ ਇਕੱਲਿਆਂ ਦਾ ਕੰਮ ਆ ਇਹ ਨਾਲ ਜ- ਯਾਰਾਂ ਬੇਲੀਆਂ ਨਾਲ ਵੀ ਇਹ ਕੰਮ ਹੈ ਜੀ?
ਪਹਿਲਾਂ ਵੀਰੇ ਕਿਸੇ ਅਹ, ਯਾਰ ਬੇਲੀ ਨਾਲ ਸਾਂਝਾ ਸੀਗਾ, ਹੁਣ ਕੱਲਿਆਂ ਦਾ ਜੀ।
ਅੱਛਾ ਜੀ।
ਹਾਂਜੀ।
ਠੀਕ ਆ। ਕੋਈ ਇਹ ਕੰਮ ਪਿੱਛੇ ਧੋਖਾ ਦਾ ਧਾਖਾ ਤਾਂ ਨਹੀਂ ਹੋਇਆ?
ਨਹੀਂ ਵੀਰੇ, ਇਸ ਕੰਮ 'ਚ ਬਹੁਤ ਧੋਖੇ ਹੋਏ ਆ।
ਅੱਛਾ।
ਜਿਹੜੇ ਸਾਡੇ ਸੱਜਣ ਮਿੱਤਰ ਸੀਗੇ, ਪਹਿਲਾਂ ਉਹਨਾਂ ਨੇ ਸਾਨੂੰ ਖੁਦ ਵੱਢਿਆ।
ਅੱਛਾ।
ਪਰ ਹੁਣ ਇੰਨਾ ਵੀ ਉਹ ਕਿਸੇ ਕੋਲ ਲੋਕਾਂ ਕੋਲੇ ਆਂਦੇ ਸੀ, ਇਹਨਾਂ ਕੋਲ ਸਟੋਰੀ ਵੀ ਨਹੀਂ ਲੱਗਣੀ।
ਅੱਛਾ ਜੀ।
ਮਹਾਰਾਜ ਦੀ ਕਿਰਪਾ ਨਾਲ ਦਸ ਬਾਰਾਂ ਜਾਨਵਰ ਲੈ ਕੇ ਆਏ ਮੇਲੇ ਤੇ।
ਠੀਕ ਆ। ਕੋਈ ਖਰੀਦੇ ਵੀ ਕਿ ਇੱਥੋਂ ਅਜੇ ਵੇਚਣ ਹੀ ਆਏ ਜੀ ਅੱਜ?
ਵੀਰੇ ਅਜੇ ਤਾਂ ਵਿੱਚ ਹੀ ਹੈ ਜੀ।
ਵੇਚੇ ਆ। ਠੀਕ ਆ।
ਚਾਰ ਜਾਨਵਰ ਸੇਲ ਕੀਤੇ।
ਠੀਕ ਆ। ਜਿਹੜੀ ਆਪਾਂ ਸਾਹਮਣੇ ਵਿਸ਼ੇ ਘੋੜੀ ਵੇਖ ਰਹੇ ਆ, ਇਹ ਵੀ ਸੇਲ ਲਈ ਆ?
ਹਾਂਜੀ ਬਾਈ।
ਠੀਕ ਆ। ਤੇ ਕੀ ਰੇਟ ਆ ਜੀ ਇਹਦਾ?
ਇਹਦਾ ਦਸ ਲੱਖ ਰੁਪਈਆ ਜੀ।
ਦਸ ਲੱਖ।
ਹਾਂਜੀ।
ਛੱਡਾਂ ਕਿੱਥੋਂ ਤੱਕ?
ਆਲੀ ਸ਼ਾਨ ਦੀ ਯਾਨੀ ਕਿ ਅਹ, ਪੋਤੀ ਹੈ ਜੀ।
ਅਲੀ ਸ਼ਾਨ ਦੀ ਪੋਤੀ ਆ।
ਹਾਂਜੀ।
ਠੀਕ ਆ।
ਤੇ ਨਕੰਦ ਇਹ ਦੋ ਦੰਦ ਸ਼ੁਰੂ ਹੋਈ ਹੈ ਜੀ।
ਠੀਕ ਆ ਜੀ।
ਹਾਂਜੀ। ਅਹ ਜਿਵੇਂ ਕੋਈ ਜਿਹੜੀ ਅਹ, ਘੋੜੀ ਲੱਖ ਰੁਪਏ ਦੀ ਸਾਨੂੰ ਦੇਤੀ ਜੀ।
ਅੱਛਾ ਜੀ।
ਉਹਨਾਂ ਸੱਜਣਾ ਨੇ ਸਾਡੇ ਤੋਂ ਕਿ ਪੰਜਾਹ ਹਜ਼ਾਰ ਦੀ ਵਿਕਾਈ ਆ ਜੀ। ਜੇ ਦੋ ਲੱਖ ਦੀ ਦਿੱਤੀ ਤਾਂ ਲੱਖ ਦੀ ਸਾਡੀ ਵਿਕਾਉਂਦੇ ਰਹੇ।
ਠੀਕ ਆ।
ਯਾਨੀ ਕਿ ਸਾਡੀਆਂ ਉਹਨਾਂ ਨੇ ਪੂਰੀਆਂ ਜੜਾਂ ਵੱਢੀਆਂ ਜੀ।
ਠੀਕ ਆ ਜੀ।
ਹਾਂਜੀ, ਇਸ ਕਰਕੇ ਤੁਹਾਨੂੰ ਤੁਹਾਡੀ ਵੀਡੀਓ ਰਾਹੀਂ ਅਸੀਂ ਇਹਨਾਂ ਕੇ ਸੰਕੇਤ ਦਿੰਦੇ ਆ ਜੀ, ਜਿਹੜਾ ਕੋਈ ਆ ਵੀ ਆਦਾ ਬਚ ਕੇ ਰਵੇ।
ਠੀਕ ਆ।
ਥੋੜੀ ਇਸ ਕੰਮ 'ਚ ਬਾ- ਬਾਹਲੀ ਆ ਜੀ, ਇਮਾਨਦਾਰੀ ਘੱਟ ਆ।
ਠੀਕ ਆ ਜੀ। ਅਗਲਾ ਜਾਨਵਰ ਆਪਾਂ ਦਿਖਾਉਣੇ ਆ ਜੀ ਅੱਗੇ। ਹਾਂਜੀ ਦੋਸਤੋ, ਅੱਗੇ ਤੁਹਾਨੂੰ ਇੱਕ ਅਗਲੀ ਵਛੇਰੀ ਦਿਖਾਉਣੇ, ਬਾਈਆਂ ਨਾਲ ਕਰਦੇ ਆ ਗੱਲਬਾਤ। ਹਾਂਜੀ, ਇਹ ਵਛੇਰੀ ਕਿਹੜੇ ਬੱਚੇ ਦੀ ਹੈ ਜੀ?
ਇਹ ਬਾਈ ਜੀ ਸੂਰਿਆ ਦੀ ਲਾਈਨ ਤੇ ਜਿਹੜਾ ਨੀਲਾ ਘੋੜਾ ਸੀ ਬਾਦਲ ਵਾਲਾ।
ਅੱਛਾ ਜੀ।
ਘੋੜੇ ਦੀ ਬੱਚੀ ਹੈ, ਨਕਾਂਦੀ ਬੱਚੀ ਇਹ ਹੈ ਜੀ।
ਠੀਕ ਆ। ਕਿੰਨਾ ਟਾਈਮ ਹੋ ਗਿਆ?
ਇਹ ਦੋ ਸਾਲ ਦੀ ਹੈ ਵੀਰੇ।
ਇਹ ਵੀ ਦੋ ਸਾਲ ਦੀ ਆ। ਠੀਕ ਆ।
ਜਿ- ਜਿਸ ਦਿਨ ਇਹ ਸੱਜਣ ਵੀਰ ਨੇ ਇਹ ਘੋੜੀ ਦਿੱਤੀ ਸੀ ਨਾ ਵਛੇਰੀ ਸਾਨੂੰ ਬੱਚੀ, ਉਸ ਦਿਨ ਉਹ ਅ, ਸੱਜਣ ਵੀਰ ਨੇ ਇਹ ਵੀ ਆਖਿਆ ਸੀਗਾ ਵੀ ਇਹ ਘਾਟੇ ਨਾਲ ਮੈਨੂੰ ਵਾਪਸੀ ਦੇ ਕੇ ਜਾਣਗੇ।
ਅੱਛਾ ਜੀ। ਅੱਛਾ ਜੀ।
ਅੱਜ ਇਹਦੀ ਕੀਮਤ ਆਪਾਂ ਛੇ ਲੱਖ ਰੁਪਈਆ ਕਰਦੇ।
ਛੇ ਲੱਖ ਰੁਪਿਆ।
ਹਾਂਜੀ।
ਠੀਕ ਆ ਜੀ।
ਅੱਗੇ ਤੁਹਾਨੂੰ ਦੋਸਤੋ ਘੋੜਾ ਦਿਖਾਉਣੇ ਬਾਈਆਂ ਦਾ, ਕਰਦੇ ਆ ਬਾਈਆਂ ਨਾਲ ਆਪਾਂ ਗੱਲਬਾਤ। ਇਹਦੇ ਬਾਰੇ ਜਾਣਕਾਰੀ ਦਿਓ ਜੀ। ਇਹਦਾ ਕੱਦ ਕਿੰਨਾ ਜੀ?
ਕੱਦ ਵੀਰੇ ਤਰੇਹਠ ਹੈ।
ਤਰੇਹਠ ਆ।
ਹਾਂਜੀ।
ਇਹਦਾ ਨਾਂ ਨੂੰ ਕੀ ਰੱਖਿਆ ਕੋਈ ਜੀ?
ਨਾਂ ਨਹੀਂ ਵੀਰੇ ਇਹਦਾ ਰੱਖਿਆ।
ਅੱਛਾ, ਠੀਕ ਆ। ਇਹ ਕਿੰਨੇ ਚਿਰ ਦਾ ਜੀ?
ਇਹ ਵੀਰੇ ਦੋ ਦੰਦ ਹੋ ਗਏ ਜੀ।
ਦੋ ਦੰਦ।
ਹਾਂਜੀ।
ਠੀਕ ਆ। ਇਹ ਕਿਹੜੇ ਦਾ ਜੀ?
ਇਹ ਵੀਰੇ ਸੂਰੇ ਦੀ ਲਾਈਨ ਦਾ ਹੀ ਹੈ ਜੀ।
ਇਹ ਵੀ ਸੂਰਿਆਂ ਵਾਲੀ ਲਾਈਨ ਦਾ।
ਹਾਂਜੀ।
ਠੀਕ ਆ।
ਇਹਦੀ ਮਾਂ ਚੈਂਪੀਅਨ ਦੋ ਵਾਰ ਰਹੀ ਹੈ ਜੀ।
ਠੀਕ ਆ। ਇਹ ਵੀ ਆਪਾਂ ਵੇਚਣ ਵਾਸਤੇ ਲਿਆਂਦਾ ਜਾਂ?
ਹਾਂਜੀ ਹਾਂਜੀ ਵੀਰੇ, ਸੇਲ ਕਰਨ ਵਾਸਤੇ।
ਠੀਕ ਆ। ਇਹਦਾ ਕੀ ਮੁੱਲ ਰੱਖਦੇ ਆਪਾਂ?
ਇਹਦਾ ਵੀਰੇ ਦਸ ਲੱਖ ਆ ਕੀਮਤ।
ਦਸ ਲੱਖ ਰੁਪਈਆ।
ਹਾਂਜੀ, ਸਪੌਟਲੈਸ ਹੈ ਜੀ।
ਠੀਕ ਆ ਜੀ।
ਹਾਂਜੀ।
ਦੋਸਤੋ, ਕਰ ਲਓ ਕੁਆਲਿਟੀ ਚੈੱਕ, ਬਹੁਤ ਵਧੀਆ। ਕੱਦ ਕਾਠ ਵੀ ਛਿਆਹਠ ਇੰਚ, ਕਿੰਨਾ ਜੀ?
ਤਰੇਹਠ ਇੰਚ।
ਤਰੇਹਠ ਇੰਚ। ਹਾਂਜੀ, ਤਰੇਹਠ ਇੰਚ ਕੱਦ ਕਾਠ ਆ। ਦੋ ਦੰਦ ਵਛੇਰਾ ਜੀ। ਬਾਕੀ ਅੱਗੇ ਆਪਾਂ ਬਾਈਆਂ ਦੇ ਹੋਰ ਜਾਨਵਰ ਤੁਹਾਨੂੰ ਦਿਖਾਉਣੇ ਆ।
ਗੁਲਾਬੀ ਬਣ ਬਹੁਤ ਹੈ ਜੀ।
ਦੋਸਤੋ, ਜਿਹੜੇ ਸਾਹਮਣੇ ਤੁਸੀਂ ਤਿੰਨ ਹੋਰ ਨਗ ਵੇਖ ਰਹੇ ਹੋ, ਇਹ ਵੀ ਬਾਈ ਸੇਲ ਲਈ ਮਾਘੀ ਮੇਲੇ ਲੈ ਕੇ ਪਹੁੰਚੇ ਆ। ਇਹਨਾਂ ਬਾਰੇ ਵੀ ਆਪਾਂ ਕਰਾਂਗੇ ਸਾਰੀ ਗੱਲਬਾਤ, ਪੁੱਛਾਂਗੇ ਡਿਟੇਲ। ਬਾਈਆਂ ਦਾ ਨੰਬਰ ਸਕਰੀਨ ਤੇ ਚੱਲਦਾ ਪਿਆ ਤੇ ਤੁਸੀਂ ਸੰਪਰਕ ਕਰਕੇ ਸਾਰੀ ਗੱਲਬਾਤ ਕਰਕੇ ਇਹ ਜਾਨਵਰ ਤੁਸੀਂ ਖਰੀਦ ਸਕਦੇ ਹੋ। ਹਾਂਜੀ ਵੀਰ, ਇਹਦੇ ਬਾਰੇ ਦਿਓ ਜਾਣਕਾਰੀ ਘੋੜੀ ਬਾਰੇ।
ਇਹ ਵੀਰੇ ਅਨਨੋਨ ਲਾਈਨ ਦੀ ਹੈ ਜੀ।
ਅੱਛਾ ਜੀ।
ਅਰਜਨ ਰੌਲੀ ਵਾਲੇ ਬੱਚੇ ਤੋਂ ਪੰਜ ਮਹੀਨਿਆਂ ਦੀ ਗੱਭਣ ਹੈ ਜੀ।
ਠੀਕ ਆ ਜੀ।
ਹਾਂਜੀ, ਇਹਦੀ ਕੀਮਤ ਸਾਢੇ ਤਿੰਨ ਲੱਖ ਰੁਪਈਆ ਜੀ।
ਠੀਕ ਆ।
ਹਾਈਟ ਇਹਦੀ ਇਕਾਹਠ ਪਲੱਸ ਹੈ ਜੀ।
ਇਕਾਹਠ ਪਲੱਸ।
ਹਾਂਜੀ।
ਠੀਕ ਆ। ਮੁੱਲ ਕੀ ਕਰਦੇ ਜੀ ਇਹਦਾ?
ਮੁੱਲ ਜੀ ਤਿੰਨ ਲੱਖ ਰੁਪਏ।
ਤਿੰਨ ਲੱਖ ਰੁਪਈਆ।
ਹਾਂਜੀ।
ਠੀਕ ਆ। ਬਾਕੀ ਮੌਕੇ ਤੇ ਹੋਊਗਾ ਮਾਨਤਾਨ?
ਹਾਂਜੀ, ਮਾਨਤਾਨ ਕਰਦੇ ਆ ਜਿਹੜਾ ਕੋਈ ਤੁਹਾਡੀ ਵੀਡੀਓ ਦੇਖ ਕੇ ਆਊਗਾ ਜੀ।
ਠੀਕ ਆ ਜੀ।
ਠੀਕ ਹੈ।
ਦੋ ਦੋਸਤੋ ਬਾਈ ਨੇ ਸਾਰੀ ਆਪਾਂ ਨੂੰ ਜਾਣਕਾਰੀ ਦੇ ਦਿੱਤੀ ਆ ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲਦਾ ਪਿਆ।
ਫੋਨ ਬੰਦ ਹੀ ਦੇਖ, ਔਨ ਕਰਕੇ ਦੇਖਦੇ ਹੁੰਦਾ।
ਤੁਸੀਂ ਸਾਰੀ ਗੱਲਬਾਤ ਕਰਕੇ ਇਹ ਘੋੜੇ ਘੋੜੀਆਂ ਖਰੀਦ ਸਕਦੇ ਹੋ।
ਹਾਂਜੀ, ਨਹੀਂ ਨਹੀਂ, ਇਹਦਾ ਕੀ ਬੰਦ।
ਵਿੱਚ ਹੋਇਆ।
ਸਟੋਰੀ ਵੀ ਆਵੇ।